ਸੁਖਪਾਲ ਸਿੰਘ ਅਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਫੇਸਬੁੱਕ ਪੇਜ ਚੱਲਦਾ ਜੀ, ਹਮ ਰਾਖਤ ਪਾਤਸ਼ਾਹੀ ਦਾਵਾ। ਪਤਾ ਨਹੀਂ ਇਹ ਪੇਜ ਕੋਈ ਭਰਾ ਚਲਾਉਂਦਾ ਕਿ ਕੋਈ ਭੈਣ ਚਲਾਉਂਦੀ ਆ। ਇਸ ਪੇਜ ਦੇ ਉੱਤੇ 2 ਦਿਨ ਪਹਿਲਾਂ ਦੀ ਇੱਕ ਪੋਸਟ ਮੈਂ ਵੇਖੀ ਆ, ਸ਼ਾਇਦ ਇਹ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਪੋਸਟ ਪਾਈ ਗਈ ਆ, ਜਿਹਦੇ ਵਿੱਚ ਇਸ ਭੈਣ ਨੇ ਜਾਂ ਭਰਾ ਨੇ ਕਾਫੀ ਮਿਹਨਤ ਕੀਤੀ ਆ ਬਾਬਾ ਜੀ ਦੀ ਤਸਵੀਰ ਦੇ ਨਾਲ ਨਾਲ ਉਹਨਾਂ ਦੇ ਜੀਵਨ ਉੱਤੇ ਚਾਨਣਾ ਪਾਉਣ ਦੀ। ਮੈਂ ਆਪ ਜੀ ਨਾਲ ਸਾਂਝਾ ਕਰਦਾ ਜੀ। ਬਾਕੀ ਗੱਲਾਂ ਆਪਾਂ ਅੱਗੇ ਚੱਲ ਕੇ ਬਾਕੀ ਜੋ ਵੀ ਵਿਚਾਰ ਕਰਾਂਗੇ ਜੀ। ਸੋ ਮੇਰੀ ਪਹਿਲਾਂ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਲਿਖਦੇ ਨੇ ਕਿ ਹਮ ਰਾਖਤ ਪਾਤਸ਼ਾਹੀ ਦਾਵਾ ਵਾਲੇ ਭੈਣ ਜਾਂ ਭਰਾ ਪੇਜ ਵਾਲੇ, ਭਾਈ ਜੈਤਾ ਜੀ ਰੰਗਰੇਟਾ ਗੁਰੂ ਕਾ ਬੇਟਾ। ਕਹਿੰਦੇ ਕਿ ਜਦ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਬਾਬਾ ਬਕਾਲੇ ਆ ਕੇ ਗੁਰੂ ਲਾਧੋ ਰੇ ਦਾ ਹੋਕਾ ਦਿੱਤਾ ਤਾਂ ਇਹ ਬਕਾਲੇ ਆਏ ਹੋਏ ਸਨ। ਮਤਲਬ ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਬਕਾਲੇ ਆਏ ਹੋਏ ਸਨ। ਅਜਿਹੇ ਦਰਸ਼ਨ ਕੀਤੇ ਕਿ ਫਿਰ ਗੁਰੂ ਦੇ ਹੋ ਕੇ ਰਹਿ ਗਏ। ਜਦੋਂ ਗੁਰੂ ਤੇਗ ਬਹਾਦਰ ਜੀ ਪੰਜਾਬ ਤੋਂ ਸ਼ਹੀਦੀ ਲਈ ਤੁਰੇ ਤਾਂ ਬਹੁਤ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਸਨ, ਜਿਸ ਵਿੱਚ ਭਾਈ ਜੈਤਾ ਜੀ ਵੀ ਸਨ। ਗੁਰੂ ਸਾਹਿਬ ਨੇ ਸਾਰੀਆਂ ਸੰਗਤਾਂ ਨੂੰ, ਜਿਨ੍ਹਾਂ ਵਿੱਚ ਭਾਈ ਜੈਤਾ ਜੀ ਵੀ ਸਨ, ਵਾਪਸ ਭੇਜ ਦਿੱਤਾ ਤੇ ਪੰਜ ਸਿੱਖਾਂ ਨਾਲ ਗ੍ਰਿਫਤਾਰ ਹੋਣ ਵਾਸਤੇ ਦਿੱਲੀ ਨੂੰ ਤੁਰ ਪਏ। ਪਰ ਭਾਈ ਜੈਤਾ ਜੀ ਗੁਰੂ ਸਾਹਿਬ ਦੀ ਸ਼ਹੀਦੀ ਵਕਤ ਫਿਰ ਦਿੱਲੀ ਆ ਗਏ। 11 ਨਵੰਬਰ 1675 ਈਸਵੀ ਨੂੰ ਗੁਰੂ ਸਾਹਿਬ ਜੀ ਨੂੰ ਡਰਾਉਣ ਲਈ ਉਹਨਾਂ ਦੇ ਸਾਥੀਆਂ ਨੂੰ ਤਸੀਹੇ ਦੇ ਕੇ ਉਹਨਾਂ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਇਹ ਸੋਚ ਕੇ ਕਿ ਸ਼ਾਇਦ ਉਹਨਾਂ ਦਾ ਮਨ ਬਦਲ ਜਾਏ, ਭਾਈ ਮਤੀ ਦਾਸ ਨੂੰ ਥੰਮ੍ਹ ਨਾਲ ਬੰਨ੍ਹ ਕੇ ਆਰਿਆਂ ਨਾਲ ਚੀਰ ਕੇ ਦੋ ਟੁਕੜੇ ਕਰ ਦਿੱਤੇ ਗਏ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਗਿਆ। ਭਾਈ ਸਤੀ ਦਾਸ ਦੇ ਸਰੀਰ ਨੂੰ ਰੂੰ ਵਿੱਚ ਲਪੇਟ ਕੇ ਭੁੰਨ ਦਿੱਤਾ ਗਿਆ। ਤਿੰਨਾਂ ਸਿੱਖਾਂ ਨੇ ਵਾਹਿਗੁਰੂ ਵਾਹਿਗੁਰੂ ਕਰਦਿਆਂ ਆਪਣੇ ਸਵਾਸ ਤਿਆਗ ਦਿੱਤੇ। ਹੁਣ ਗੁਰੂ ਸਾਹਿਬ ਦੀ ਵਾਰੀ ਆਈ। ਮੁੜ ਉਹੀ ਲਾਲਚ, ਉਹੀ ਡਰਾਵੇ। ਜਦ ਵੱਸ ਨਾ ਚੱਲਿਆ ਤਾਂ ਕਰਾਮਾਤ ਦਿਖਾਉਣ ਲਈ ਕਿਹਾ, ਤਾਂ ਕਿ ਸਾਨੂੰ ਪਤਾ ਚੱਲ ਸਕੇ ਕਿ ਤੁਸੀਂ ਇਲਾਹੀ ਨੂਰ ਹੋ। ਗੁਰੂ ਸਾਹਿਬ ਦਾ ਜਵਾਬ ਸੀ, ਕਰਾਮਾਤ ਅਸਾਂ ਨੇ ਦਿਖਾਉਣੀ ਨਹੀਂ, ਕਿਉਂਕਿ ਇਹ ਕਹਿਰ ਦਾ ਨਾਮ ਹੈ ਤੇ ਅਕਾਲ ਪੁਰਖ ਦੇ ਕੰਮ ਵਿੱਚ ਵਿਘਨ ਹੈ। ਮੁਸਲਮਾਨ ਅਸਾਂ ਨੇ ਬਣਨਾ ਨਹੀਂ, ਕਿਉਂਕਿ ਸਾਡਾ ਧਰਮ ਵੀ ਉਤਨਾ ਹੀ ਚੰਗਾ ਹੈ ਜਿੰਨਾ ਕਿ ਇਸਲਾਮ।
ਤੇ ਤੇਰੀ ਤਲਵਾਰ ਤੋਂ ਅਸਾਂ ਨੇ ਡਰਨਾ ਨਹੀਂ। ਸੋ ਗੁਰੂ ਸਾਹਿਬ ਦਾ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਇਸ ਸ਼ਹਾਦਤ ਨੇ ਹਰ ਧਰਮ ਦੇ ਨੇਕ ਰੱਬ ਦੇ ਬੰਦਿਆਂ ਨੂੰ ਇੱਕ ਵਾਰੀ ਫਿਰ ਤੜਫਾ ਦਿੱਤਾ। ਕੀ ਹਿੰਦੂ ਤੇ ਕੀ ਮੁਸਲਮਾਨ, ਲੋਕਾਂ ਨੇ ਲਹੂ ਦੇ ਅੱਥਰੂ ਵਹਾਏ। ਉਹਨਾਂ ਦੇ ਮ੍ਰਿਤਕ ਸਰੀਰ ਨੂੰ ਰੋਲਣ ਦੇ ਖਿਆਲ ਨਾਲ ਸਖਤ ਪਹਿਰਾ ਲਾ ਦਿੱਤਾ ਗਿਆ। ਡੋਂਡੀ ਪਟਵਾ ਦਿੱਤੀ ਗਈ ਕਿ ਜੋ ਵੀ ਉਹਨਾਂ ਦੇ ਸਰੀਰ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰੇਗਾ, ਉਸ ਦਾ ਵੀ ਇਹੀ ਹਸ਼ਰ ਹੋਏਗਾ। ਕੁਦਰਤ ਤਾਂ ਕਿਸੇ ਨੂੰ ਬਖਸ਼ਦੀ ਨਹੀਂ। ਉਸ ਨੇ ਆਪਣਾ ਰੰਗ ਦਿਖਾਇਆ, ਇੱਕ ਗੈਬੀ ਹਨੇਰੀ ਝੁੱਲੀ, ਜਿਸ ਨਾਲ ਜਨਤਾ ਭੈਭੀਤ ਹੋ ਕੇ ਆਪਣੇ ਆਪਣੇ ਘਰਾਂ ਨੂੰ ਚਲੀ ਗਈ। ਧਰਤੀ ਕੰਬ ਉੱਠੀ, ਹਕੂਮਤ ਦਾ ਸਿੰਘਾਸਨ ਡੋਲਿਆ, ਪਾਪਾਂ ਦਾ ਠੀਕਰਾ ਚੁਰਾਹੇ ਤੇ ਫੁੱਟ ਗਿਆ। ਗੁਰੂ ਤੇਗ ਬਹਾਦਰ ਤੇ ਸਮਰਪਿਤ ਸਿੱਖਾਂ ਨੇ ਅਸੰਭਵ ਨੂੰ ਸੰਭਵ ਕਰਕੇ ਦਿਖਾ ਦਿੱਤਾ। ਉਸ ਸਮੇਂ ਚਾਂਦਨੀ ਚੌਂਕ ਦੀ ਸੜਕ ਅੱਜ ਵਾਂਗ ਪੱਕੀ ਨਹੀਂ ਸੀ। ਇਕੱਠੀ ਹੋਈ ਭੀੜ ਵਿੱਚ ਅਜਿਹੀ ਭਗਦੜ ਮੱਚੀ, ਧੂੜ ਮਿੱਟੀ ਉੱਡੀ ਕਿ ਦਰਿੰਦਿਆਂ ਦੇ ਸਾਰੇ ਸੁਰੱਖਿਆ ਪ੍ਰਬੰਧ ਮਿੱਟੀ ਵਿੱਚ ਮਿਲ ਗਏ। ਸੂਰਮੇ ਸਿੱਖਾਂ ਨੇ ਪਾਤਸ਼ਾਹ ਦਾ ਸੀਸ ਅਤੇ ਸਰੀਰ ਦੋਨੋਂ ਅਲੋਪ ਕਰ ਲਏ। ਗੁਰੂ ਜੀ ਦਾ ਧੜ ਬਾਬਾ ਲੱਖੀ ਸ਼ਾਹ ਵਣਜਾਰਾ, ਜੋ ਉਸ ਸਮੇਂ ਸਰਕਾਰੀ ਨੌਕਰ ਸੀ, ਲਾਲ ਕਿਲ੍ਹੇ ਤੋਂ ਲਿਆਂਦੀ ਆਪਣੀ ਰੂਈ ਕਲੀ ਵਾਲੇ ਗੱਡਿਆਂ ਵਿੱਚ ਛੁਪਾ ਕੇ ਪਿੰਡ ਰਕਾਬਗੰਜ ਲੈ ਗਿਆ। ਗੁਰੂ ਸਾਹਿਬ ਦੀ ਚਿਤਾ ਸਜਾ ਕੇ ਆਪਣੇ ਘਰ ਨੂੰ ਸਮਾਨ ਸਮੇਤ ਅੱਗ ਲਾ ਦਿੱਤੀ। ਆਪਣੇ ਹੱਥੀਂ ਸੰਸਕਾਰ ਕੀਤਾ ਤਾਂ ਕਿ ਹਕੂਮਤ ਨੂੰ ਇਹ ਹਾਦਸਾ ਲੱਗੇ। ਸੀਸ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਲੈ ਆਏ। ਜਦ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਗੁਰੂ ਗੋਬਿੰਦ ਸਿੰਘ ਜੀ ਦੇ ਹਵਾਲੇ ਕੀਤਾ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਗਾ ਲਿਆ ਤੇ ਉਹਨਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਗੁਰੂ ਪੁੱਤਰ ਹੋਣ ਦਾ ਮਾਣ ਬਖਸ਼ਿਆ। ਗੁਰੂ ਸਾਹਿਬ ਨੇ ਉਹਨਾਂ ਦੇ ਸੀਸ ਅੱਗੇ ਆਪਣਾ ਸੀਸ ਝੁਕਾ ਕੇ ਕਿਹਾ ਕਿ ਕਦ ਤੱਕ ਫਕੀਰ ਸ਼ਹੀਦ ਹੁੰਦੇ ਰਹਿਣਗੇ? ਇਸ ਕਿਰਪਾਨ ਤੇਗ ਦੇ ਭੱਠੇ ਵਿੱਚ ਪਏ ਇਹਨਾਂ ਤੀਰਾਂ ਦਾ, ਇਸ ਕਿਰਪਾਨ ਤੇ ਤੇਗ ਤੇ ਭੱਠੇ ਵਿੱਚ ਪਏ ਇਹਨਾਂ ਤੀਰਾਂ ਦਾ ਕੀ ਫਾਇਦਾ ਜੇ ਇਹ ਜ਼ੁਲਮ ਦਾ ਟਾਕਰਾ ਨਹੀਂ ਕਰ ਸਕਦੇ? ਉਹਨਾਂ ਨੇ ਭਾਈ ਜੈਤਾ ਜੀ ਤੋਂ ਪੁੱਛਿਆ, ਕੀ ਉੱਥੇ ਕੋਈ ਸਿੱਖ ਨਹੀਂ ਸਨ ਜਿੱਥੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ? ਤਾਂ ਭਾਈ ਜੈਤਾ ਨੇ ਉੱਤਰ ਦਿੱਤਾ, ਹੋਣਗੇ ਪਰ ਪਹਿਚਾਣੇ ਨਹੀਂ ਜਾ ਸਕਦੇ। ਉਸ ਦਿਨ ਗੁਰੂ ਸਾਹਿਬ ਨੇ ਫੈਸਲਾ ਕਰ ਲਿਆ ਜ਼ੁਲਮ ਨਾਲ ਟੱਕਰ ਲੈਣ ਦਾ ਤੇ ਸਿੱਖਾਂ ਨੂੰ ਇੱਕ ਨਿਆਰਾ ਰੂਪ ਦੇਣ ਦਾ, ਤਾਂ ਕਿ ਲੱਖਾਂ ਵਿੱਚ ਇੱਕ ਸਿੱਖ ਖੜ੍ਹਾ ਪਹਿਚਾਣਿਆ ਜਾ ਸਕੇ। ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਇਹ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਜਦ ਕਿਸੇ ਸ਼ਹੀਦ ਦਾ ਧੜ ਤੇ ਸੀਸ ਦਾ ਵੱਖਰਾ ਵੱਖਰਾ ਸੰਸਕਾਰ ਕਈ ਮੀਲ ਦੀ ਵਿੱਥ ਤੇ ਹੋਇਆ ਹੋਵੇ। ਉਸ ਦਿਨ ਤੋਂ ਉਹ ਗੁਰੂ ਗੋਬਿੰਦ ਸਿੰਘ ਪਾਸ ਅਨੰਦਪੁਰ ਸਾਹਿਬ ਹੀ ਰਹਿਣ ਲੱਗ ਪਏ। ਯਾਨੀ ਕਿ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਉਸ ਦਿਨ ਤੋਂ ਇਹਨਾਂ ਵੀਰ ਜੀ ਜਾਂ ਭੈਣ ਜੀ ਦੇ ਦੱਸਣ ਮੁਤਾਬਕ ਉਹ ਅਨੰਦਪੁਰ ਸਾਹਿਬ ਹੀ ਰਹਿਣ ਲੱਗ ਪਏ।
ਸੰਨ 1699 ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਭਾਈ ਜੀਵਨ ਸਿੰਘ ਹੋ ਗਏ। ਆਪ ਬੜੇ ਸੋਹਣੇ, ਉੱਚੇ, ਲੰਮੇ, ਡੀਲ ਡੋਲ ਵਾਲੇ ਦੀਦਾਰੀ ਸਿੱਖ ਲੱਗਦੇ ਸੀ। ਪਾਉਂਟਾ ਸਾਹਿਬ ਭੰਗਾਣੀ ਦੇ ਯੁੱਧ ਵਿੱਚ ਇਹਨਾਂ ਨੇ ਹਿੱਸਾ ਲਿਆ ਤੇ ਅਖੀਰ ਚਮਕੌਰ ਦੀ ਲੜਾਈ ਵਿੱਚ ਆਪਣੀ ਸੂਰਬੀਰਤਾ ਦਾ ਉਹ ਕਮਾਲ ਦਿਖਾਇਆ ਕਿ ਸਭ ਨੂੰ ਹੈਰਾਨ ਕਰ ਦਿੱਤਾ ਤੇ ਦੁਸ਼ਮਣ ਦੀਆਂ ਸਫਾਂ ਚੀਰਦੇ ਚੀਰਦੇ ਆਪ ਵੀ ਸ਼ਹੀਦ ਹੋ ਗਏ। ਅਨੰਦਪੁਰ ਸਾਹਿਬ ਵਿੱਚ ਜਦੋਂ ਕੁਝ ਸਿੰਘ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਉਹਨਾਂ ਦਾ ਸਾਥ ਛੱਡ ਗਏ, ਤਾਂ ਵੀ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਵਿਖੇ ਚੜ੍ਹਦੀਆਂ ਕਲਾ ਵਿੱਚ ਰਹੇ। ਸੋ ਸੰਗਤ ਜੀ, ਇਸ ਪੋਸਟ ਦੇ ਥੱਲੇ 8300 ਲਾਈਕ ਨੇ ਹੁਣ ਤੱਕ। ਅੱਜ 8 ਅਗਸਤ ਆ, 5, ਸੌਰੀ, 8 ਸਤੰਬਰ ਆ ਤੇ 5 ਸਤੰਬਰ ਨੂੰ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਹੁੰਦਾ ਹੈ। ਸੋ ਅੱਜ ਹੁਣ ਤੱਕ ਜਿਸ ਵਕਤ ਮੈਂ ਇਹ ਵੀਡੀਓ ਬਣਾ ਰਿਹਾ, 8300 ਲਾਈਕ ਨੇ, 476 ਕਮੈਂਟ ਨੇ ਤੇ 384 ਸ਼ੇਅਰ ਨੇ ਇਸ ਪੋਸਟ ਦੇ ਥੱਲੇ। ਤੇ ਜਿੰਨੇ ਵੀ ਕਮੈਂਟ ਨੇ, 476 ਯਾਨੀ 475 ਕਮੈਂਟ ਆ, ਇਹਨਾਂ ਦੇ ਵਿੱਚ ਇੱਕ ਦੋ ਭਰਾਵਾਂ ਤੋਂ ਬਿਨਾਂ ਕਿਸੇ ਨੇ ਵੀ ਇਤਿਹਾਸਕ ਤੱਥਾਂ ਨੂੰ ਨਹੀਂ ਵਾਚਿਆ। ਖੈਰ, ਮਾੜਾ ਨਹੀਂ ਕਿਸੇ ਨੇ ਕਿਹਾ, ਜਿੰਨੇ ਵੀ ਕਮੈਂਟ ਕਰਨ ਵਾਲੇ ਭੈਣ ਭਰਾ ਨੇ, ਸਭ ਨੇ ਵਾਹਿਗੁਰੂ, ਕਿਸੇ ਨੇ ਰੰਗਰੇਟੇ ਗੁਰੂ ਕੇ ਬੇਟੇ ਲਿਖਿਆ, ਕਿਸੇ ਨੇ ਬਾਬਾ ਜੀ ਦੀ ਚੜ੍ਹਦੀ ਕਲਾ, ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ, ਮਤਲਬ ਕਮੈਂਟ ਨਹੀਂ ਕਿਸੇ ਨੇ ਵੀ ਮਾੜਾ ਕੀਤਾ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਸ ਵੀਰ ਜਾਂ ਭੈਣ ਨੇ ਜਿਹੜੇ ਵੀ ਇਹ ਹਮ ਰਾਖਤ ਪਾਤਸ਼ਾਹੀ ਦਾਅਵਾ ਵਾਲਾ ਜਿਹੜਾ ਪੇਜ ਜਿਹੜੇ ਚਲਾਉਂਦੇ ਨੇ, ਧੰਨਵਾਦ ਪਹਿਲਾਂ ਤਾਂ ਤੁਹਾਡਾ ਹੱਥ ਜੋੜ ਕੇ ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਬਾਬਾ ਜੀ ਦੀ ਜਿਹੜੀ ਪੋਸਟ ਆ ਆਪਣੇ ਪੇਜ ਤੋਂ ਪਾਈ, ਤਸਵੀਰ ਜਾਰੀ ਕੀਤੀ ਜੋ ਸੀਸ ਗੁਰੂ ਸਾਹਿਬ ਦਾ ਚੁੱਕ ਕੇ ਲਈ ਜਾ ਰਹੇ ਨੇ। ਪਰ ਮੇਰੇ ਭੈਣ ਭਰਾ ਜੀ, ਤੁਹਾਨੂੰ ਬੇਨਤੀ ਆ ਕਿ ਤੁਸੀਂ ਇਤਿਹਾਸ ਨੂੰ ਹੀ ਇੱਧਰ ਉੱਧਰ ਕਰ ਦਿੱਤਾ ਸਾਰਾ ਹੀ। ਉਪਰਾਲਾ ਨਹੀਂ ਤੁਹਾਡਾ ਮਾੜਾ, ਮੈਂ ਕੋਈ ਤੁਹਾਡਾ ਵਿਰੋਧ ਨਹੀਂ ਕਰ ਰਿਹਾ, ਮੈਂ ਕੋਈ ਤੁਹਾਨੂੰ ਮਾੜਾ ਸ਼ਬਦ ਨਹੀਂ ਵਰਤ ਰਿਹਾ। ਫਿਰ ਵੀ ਜੇ ਕਿਤੇ ਮੇਰੀ ਗੱਲ ਤੁਹਾਨੂੰ ਮਾੜੀ ਲੱਗੇ ਤੇ ਮਾਫ ਕਰ ਦੇਣਾ। ਇਹ ਪੇਜ ਚਲਾਉਣ ਵਾਲੇ ਭੈਣ ਜਾਂ ਭਰਾ ਨੂੰ ਬੇਨਤੀ ਆ। ਮੇਰਾ ਇਹ ਵੀਡੀਓ ਬਣਾਉਣ ਦਾ ਮਤਲਬ ਤੁਹਾਡੀ ਇਸ ਪੋਸਟ ਨੂੰ ਲੈ ਕੇ ਇਹ ਹੀ ਆ ਕਿ ਜਿਹੜੇ ਇਤਿਹਾਸਕ ਤੱਥ ਨੇ, ਤੁਸੀਂ ਉਹਨਾਂ ਤੋਂ ਬਹੁਤ ਦੂਰ ਚਲੇ ਗਏ। ਇਤਿਹਾਸ ਬਹੁਤ ਜ਼ਿਆਦਾ ਤੋੜ ਮਰੋੜ ਕੇ, ਇਸੇ ਤਰ੍ਹਾਂ ਹੀ ਪਹਿਲਾਂ ਵੀ ਇਤਿਹਾਸ ਦੇ ਨਾਲ ਬਹੁਤ ਜ਼ਿਆਦਾ ਖਿਲਵਾੜ ਹੋਇਆ, ਕੋਝੀਆਂ ਚਾਲਾਂ ਚੱਲੀਆਂ ਗਈਆਂ ਨੇ।
ਵੱਡੇ ਵੱਡੇ ਜਿਹੜੇ ਲਿਖਾਰੀ ਹੋਏ ਨੇ ਸਿੱਖ ਕੌਮ ਦੇ, ਉਹਨਾਂ ਨੇ, ਪਹਾੜੇ ਦੇ ਲਿਖਾਰੀਆਂ ਨੇ ਇਤਿਹਾਸ ਨਾਲ ਬੜੀਆਂ ਕੋਝੀਆਂ ਛੇੜਛਾੜਾਂ, ਚਾਲਾਂ ਚੱਲੀਆਂ ਨੇ। ਸੋ ਮੈਂ ਪੋਸਟ ਵੇਖ ਕੇ ਜਿੱਥੇ ਮੈਨੂੰ ਖੁਸ਼ੀ ਵੀ ਹੋਈ ਤੁਹਾਡੇ ਪੇਜ ਤੇ ਪੋਸਟ ਵੇਖ ਕੇ, ਉੱਥੇ ਥੋੜ੍ਹਾ ਜਿਹਾ ਮਨ ਦੇ ਵਿੱਚ ਦਰਦ ਵੀ ਉੱਠਿਆ ਕਿ ਇਤਿਹਾਸ ਬਿਆਨ ਕਰਦੇ ਸਮੇਂ ਇਤਿਹਾਸਕ ਤੱਥਾਂ ਤੋਂ ਤੁਸੀਂ ਬੜੀ ਦੂਰ ਚਲੇ ਗਏ। ਕਿਉਂ? ਸਭ ਤੋਂ ਪਹਿਲਾਂ ਤੁਸੀਂ ਲਿਖਿਆ ਕਿ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਬਾਬੇ ਬਕਾਲੇ ਆਏ। ਪਹਿਲੀ ਗੱਲ ਤੇ ਮੱਖਣ ਸ਼ਾਹ ਲੁਬਾਣਾ ਜੀ ਬਾਬਾ ਨਹੀਂ ਸੀਗੇ, ਉਹ ਇੱਕ ਵਪਾਰੀ ਸੀਗੇ। ਕਿਹੜੀ ਮਨਸ਼ਾ ਨਾਲ ਆਏ ਸੀ, ਚਲੋ ਉਹ ਤਾਂ ਤੁਹਾਨੂੰ ਵੀ ਪਤਾ, ਸਾਰੀ ਸੰਗਤਾਂ ਨੂੰ ਪਤਾ ਆ। ਉਹ ਆਪਣੀ ਜਿਹੜੀ ਸੁੱਖ ਸੁੱਖੀ ਸੀ, ਸੁੱਖ ਲਾਹੁਣ ਆਏ ਸੀਗੇ। ਮੁਸੀਬਤ ਸਮੇਂ ਕਦੇ ਉਹਨਾਂ ਨੇ ਸੁੱਖ ਸੁੱਖੀ ਸੀ। ਸੋ ਤੁਸੀਂ ਇੱਥੇ ਬਿਆਨ ਕੀਤਾ ਕਿ ਬਾਬਾ ਜੈਤਾ ਜੀ ਵੀ ਉੱਥੇ ਆਏ ਸੀਗੇ ਤੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਉੱਥੇ ਹੀ ਰਹਿ ਗਏ। ਮੈਂ ਦੱਸ ਦਿਆਂ ਕਿ ਸਿੱਖ ਪੰਥ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਪੁਰਖੇ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਜੁੜੇ ਹੋਏ ਸਨ। ਉਹਨਾਂ ਦੇ ਵੱਡ ਵਡੇਰੇ ਬਾਬੇ ਕਲਿਆਣੇ ਤੋਂ ਲੈ ਕੇ ਜਿੰਨੇ ਵੀ ਅੱਗੇ ਜਿੰਨੀਆਂ ਵੀ ਪੀੜ੍ਹੀਆਂ ਹੋਈਆਂ ਨੇ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਗੁਰੂ ਘਰ ਦੇ ਨਾਲ ਜੁੜੇ ਸੀਗੇ। ਤੇ ਉਹ ਵੱਖਰਾ ਵਿਸ਼ਾ, ਲੰਮੀ ਗੱਲ ਹੋ ਜਾਣੀ ਆ, ਵੀਡੀਓ ਲੰਮੀ ਹੋ ਜਾਣੀ ਆ। ਆਪਾਂ ਗੱਲ ਕਰ ਰਹੇ ਹਾਂ ਬਾਬਾ ਜੀਵਨ ਸਿੰਘ ਦੀ। ਬਾਬਾ ਜੀਵਨ ਸਿੰਘ ਜੀ ਦੇ ਪਿਤਾ ਜੀ ਭਾਈ ਸਦਾਨੰਦ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਹੀ ਗੁਰੂ ਘਰ ਦੇ ਵਿੱਚ ਹੀ ਰਹਿੰਦੇ ਸੀਗੇ। ਗੁਰੂ ਘਰ ਦੇ ਅਨਿੰਨ ਸ਼ਰਧਾਲੂ ਸਿੱਖ ਸੀਗੇ ਤੇ ਗੁਰੂ ਘਰ ਦੇ ਵਿੱਚ ਰਹਿੰਦਿਆਂ ਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਸ਼ਾਦੀ, ਉਹਨਾਂ ਦਾ ਵਿਆਹ ਅਲੀਗੜ੍ਹ ਦੇ ਪੰਡਤ ਸ਼ਿਵ ਨਰੈਣ ਦੀ ਬੇਟੀ ਬੀਬੀ ਲਾਜਵੰਤੀ ਜੀ, ਜਿਨ੍ਹਾਂ ਨੂੰ ਮਾਤਾ ਗੁਜਰ ਕੌਰ ਜੀ ਨੇ ਪ੍ਰੇਮੋ ਦਾ ਨਾਂ ਦਿੱਤਾ ਸੀ, ਮਾਤਾ ਪ੍ਰੇਮੋ ਨਾਲ ਕਰਵਾਇਆ ਸੀ ਆਪਣੇ ਹੱਥੀਂ ਗੁਰੂ ਤੇਗ ਬਹਾਦਰ ਸਾਹਿਬ ਨੇ। ਤੇ ਗੁਰੂ ਘਰ ਦੇ ਵਿੱਚ ਰਹਿੰਦਿਆਂ ਹੀ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ 5 ਸਤੰਬਰ 1661 ਈਸਵੀ ਨੂੰ ਪਟਨਾ ਦੀ ਧਰਤੀ ਤੇ ਜਨਮ ਹੋਇਆ ਸੀ। ਸੋ ਗੁਰੂ ਤੇਗ ਬਹਾਦਰ ਦੀ ਛਤਰ ਛਾਇਆ ਦੇ ਵਿੱਚ, ਗੋਦ ਦੇ ਵਿੱਚ ਖੇਡ ਕੇ ਪਲੇ ਸਨ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ। ਉਸ ਤੋਂ ਬਾਅਦ ਸਾਹਿਬੇ ਕਮਾਲ ਬੇਮਿਸਾਲ ਗੁਰੂ ਗੋਬਿੰਦ ਸਿੰਘ ਜੀ ਵੀ ਬਾਬਾ ਜੀ ਤੋਂ 5-6 ਸਾਲ ਛੋਟੇ ਸੀ, ਉਹਨਾਂ ਦਾ ਜਨਮ ਹੋਇਆ। ਗੁਰੂ ਗੋਬਿੰਦ ਸਿੰਘ ਨੇ ਇਹਨਾਂ ਦੇ ਨਾਲ ਖੇਡਦੇ ਹੋਏ ਬਾਬਾ ਜੀਵਨ ਸਿੰਘ ਦੇ ਨਾਲ ਖੇਡਦੇ ਹੋਏ ਆਪਣਾ ਜਿਹੜਾ ਬਚਪਨ ਸੀਗਾ, ਉਹ ਬਚਪਨ ਤੋਂ ਜਵਾਨੀ ਵਿੱਚ ਆਏ ਸੀਗੇ। ਗੁਰੂ ਘਰ ਦੇ ਵਿੱਚ ਹੀ ਬਾਬਾ ਜੀਵਨ ਸਿੰਘ ਜੀ ਦੇ ਛੋਟੇ ਭਰਾ ਭਾਈ ਸੰਗਤੇ ਦਾ ਜਨਮ ਹੋਇਆ ਸੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਗੁਰੂ ਸਾਹਿਬ ਨੂੰ ਤੁਸੀਂ ਵਿਖਾ ਤਾ ਕਿ ਬਾਬੇ ਬਕਾਲੇ ਅਚਾਨਕ ਆਏ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕੀਤੇ ਤੇ ਉੱਥੇ ਹੀ ਹੋ ਕੇ ਰਹਿ ਗਏ। ਇਹ ਕਿਸੇ ਪਾਸਿਓਂ ਵੀ ਜਾਇਜ਼ ਨਹੀਂ ਗਾ। ਤੇ ਜਿਹੜੀ ਗੱਲ ਮੈਂ ਕਹਿ ਰਿਹਾ, ਜੋ ਕੁਛ ਮੈਂ ਦੱਸ ਰਿਹਾ ਹਾਂ, ਰੰਗਰੇਟਿਆਂ ਦਾ ਇਤਿਹਾਸ ਆਦਿ ਕਾਲ ਤੋਂ 1850 ਦੇ ਵਿੱਚ ਤੁਸੀਂ 201 ਪੰਨੇ ਤੋਂ ਸ਼ੁਰੂ ਕਰਿਓ ਜੇ ਤੇ ਪੰਨਾ ਨੰਬਰ 346 ਤੱਕ ਸਾਰਾ ਹੀ ਜੀਵਨ, ਜਨਮ ਤੋਂ ਲੈ ਕੇ ਪਿਛੋਕੜ ਵੀ ਦੱਸਿਆ ਉਹਨਾਂ ਦਾ, ਵੱਡ ਵਡੇਰਿਆਂ ਦਾ ਪਿਛੋਕੜ ਤੋਂ ਲੈ ਕੇ ਜਨਮ, ਫਿਰ ਜੀਵਨ ਬਿਰਤਾਂਤ ਸਾਰਾ, ਅਖੀਰ ਸ਼ਹੀਦੀ ਤੱਕ। ਤੁਹਾਡਾ ਇੱਕ ਗੱਲ ਦਾ ਧੰਨਵਾਦ ਮੈਂ ਕਰਦਾ ਹੱਥ ਜੋੜ ਕੇ ਕਿ ਤੁਸੀਂ ਆਪਣੀ ਪੋਸਟ ਦੇ ਅਖੀਰ ਦੇ ਵਿੱਚ ਬਾਬਾ ਜੀ ਨੂੰ ਚਮਕੌਰ ਗੜ੍ਹੀ ਦੇ ਵਿੱਚ ਸ਼ਹੀਦ ਦੱਸਿਆ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਕਿਉਂਕਿ ਬਹੁਤ ਸਾਰੇ ਵਿਦਵਾਨ ਬਾਬਾ ਜੀ ਨੂੰ ਸਰਸਾ ਨਦੀ ਦੇ ਉੱਤੇ ਹੀ ਸ਼ਹੀਦ ਦੱਸੀ ਜਾਂਦੇ ਨੇ। ਸੋ ਇਸ ਗੱਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਆ। ਹਾਂ, ਵਿਚਾਰ ਆ ਸਿਰਫ, ਜਿੱਥੇ ਕਿਤੇ ਤੁਸੀਂ ਇਤਿਹਾਸਕ ਤੱਥਾਂ ਤੋਂ ਕੋਹਾਂ ਦੂਰ ਹੋਏ ਜੇ, ਉਸ ਵਿਸ਼ੇ ਤੇ ਹੀ ਮੈਂ ਗੱਲ ਕਰੂੰਗਾ। ਤੁਸੀਂ ਫਿਰ ਇਹ ਵੀ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸ਼ਹੀਦੀ ਦੇਣ ਦਿੱਲੀ ਜਾ ਰਹੇ ਸਨ ਤੇ ਬਹੁਤ ਸੰਗਤਾਂ ਨੂੰ ਵਾਪਸ ਭੇਜ ਦਿੱਤਾ ਹੈ ਤੇ ਭਾਈ ਜੈਤਾ ਜੀ ਉਹਦੇ ਵਿੱਚ ਹੀ ਸਨ, ਉਹਨਾਂ ਸੰਗਤਾਂ ਦੇ ਵਿੱਚ। ਇੱਦਾਂ ਨਹੀਂ ਸੀਗਾ ਭੈਣ ਜੀ ਜਾਂ ਭਰਾ ਜੀ, ਮੈਨੂੰ ਪਤਾ ਨਹੀਂ ਤੁਸੀਂ ਕੌਣ, ਮਤਲਬ ਭੈਣ ਜੀ ਪੇਜ ਚਲਾ ਰਹੇ ਆ ਵੀਰ ਜੀ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਤੇ ਨਾਲ ਭਾਈ ਜੈਤਾ ਜੀ, ਭਾਈ ਊਦਾ ਜੀ ਤੇ ਭਾਈ ਗੁਰਦਿੱਤਾ ਜੀ, ਇਹ ਵੀ ਸਨ ਨਾਲ। ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਦੇ। ਤੇ ਜਦੋਂ ਗੁਰੂ ਸਾਹਿਬ ਤੇ ਉਹਨਾਂ ਦੇ ਸਿੱਖ ਔਰੰਗਜ਼ੇਬ ਦੀ ਜੇਲ੍ਹ ਦੇ ਵਿੱਚ ਸੀ ਨਾ, ਤੇ ਜਿਹੜੀ ਔਰੰਗਜ਼ੇਬ ਦੀ ਬੇਟੀ ਸੀ, ਔਰੰਗਜ਼ੇਬ ਤੇ ਉਸ ਵੇਲੇ ਇੱਥੇ ਹੈ ਹੀ ਨਹੀਂ ਸੀਗਾ, ਦਿੱਲੀ ਦੇ ਵਿੱਚ ਹੈ ਹੀ ਨਹੀਂ ਸੀਗਾ। ਔਰੰਗਜ਼ੇਬ ਦੀ ਬੇਟੀ ਜਿਹਦਾ ਨਾਂ ਜ਼ੈਬੋ ਨਿਸ਼ਾ ਸੀ, ਉਹ ਗੁਰੂ ਸਾਹਿਬ ਦੀ ਸ਼ਰਧਾਲੂ ਸੀ ਦਿਲੋਂ, ਗੁਰੂ ਸਾਹਿਬ ਦਾ ਅਦਬ ਸਤਿਕਾਰ ਕਰਦੀ ਸੀ, ਗੁਰੂ ਘਰ ਦੀ ਮਰਿਆਦਾ ਦਾ ਉਹ ਗਿਆਨ ਰੱਖਦੀ ਸੀ। ਤੇ ਉਹਨੇ ਹੀ ਕੋਤਵਾਲ ਖਵਾਜਾ ਅਬਦੁੱਲਾ ਨੂੰ ਹਦਾਇਤ ਕੀਤੀ ਹੋਈ ਸੀ, ਜਿਹੜਾ ਕਿ ਕੋਤਵਾਲ ਖਵਾਜਾ ਅਬਦੁੱਲਾ ਵੀ ਗੁਰੂ ਸਾਹਿਬ ਦਾ ਸ਼ਰਧਾਲੂ ਸੀ।
ਔਰੰਗਜ਼ੇਬ ਦੀ ਬੇਟੀ ਦੇ ਹੁਕਮ ਦੇ ਸਦਕੇ ਖਵਾਜਾ ਅਬਦੁੱਲਾ ਨੇ, ਕੋਤਵਾਲ ਨੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਪਹੁੰਚ ਕੀਤੀ, ਉਹਨਾਂ ਨਾਲ ਗੱਲ ਸਾਂਝੀ ਕੀਤੀ ਕਿ ਤੁਸੀਂ ਜੇਕਰ ਜਾਣਾ ਚਾਹੋ ਤੇ, ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਇਨਕਾਰ ਕਰ ਦਿੱਤਾ ਸੀ। ਪਰ ਉਹਨਾਂ ਨੇ ਕਿਹਾ ਸੀ ਕਿ ਮੇਰੇ ਤਿੰਨ ਸਿੱਖ, ਭਾਈ ਜੈਤਾ ਜੀ, ਭਾਈ ਊਦੇ ਜੀ ਤੇ ਭਾਈ ਗੁਰਦਿੱਤਾ ਜੀ, ਇਹਨਾਂ ਨੂੰ ਬਾਹਰ ਅੰਦਰ ਆਉਣ ਜਾਣ ਦੀ ਆਗਿਆ ਦਿੱਤੀ ਜਾਵੇ, ਤਾਂ ਜੋ ਕਿਉਂਕਿ ਗੁਰੂ ਸਾਹਿਬ ਨੇ 57 ਸ਼ਲੋਕ ਉੱਥੇ ਹੀ ਉਚਾਰੇ ਸਨ ਕਿ ਗੁਰਗੱਦੀ ਦਾ ਜਿਹੜਾ ਸਮਾਨ ਉਹ ਭੇਜਣਾ ਹੈ ਤੇ ਚਿੱਠੀ ਪੱਤਰ ਦਾ ਜਿਹੜਾ ਆਇਆ ਸਾਡਾ ਸੰਪਰਕ ਉਹ ਬਣਿਆ ਰਵੇ ਅਨੰਦਪੁਰ ਸਾਹਿਬ ਭੇਜਣ ਵਾਸਤੇ ਇਹਨਾਂ ਦੀ ਜਿਹੜੀ ਸੇਵਾ ਲਾਈ ਗਈ ਸੀ। ਸੋ ਉਸ ਵੇਲੇ ਇਹਨਾਂ ਤਿੰਨਾਂ ਨੂੰ ਛੱਡ ਦਿੱਤਾ ਗਿਆ ਸੀਗਾ। 57 ਸ਼ਲੋਕ, ਨਾਰੀਅਲ, 5 ਪੈਸੇ, ਇਹ ਗੁਰਗੱਦੀ ਦਾ ਸਮਾਨ ਗੁਰੂ ਸਾਹਿਬ ਨੇ ਬਾਬਾ ਜੈਤਾ ਜੀ ਦੇ ਹੱਥੀਂ ਭੇਜਿਆ ਸੀਗਾ, ਜੋ ਅਨੰਦਪੁਰ ਸਾਹਿਬ ਪਹੁੰਚਾਇਆ ਸੀਗਾ। ਉਸ ਸਾਰੀ ਸਥਿਤੀ ਗੁਰੂ ਗੋਬਿੰਦ ਸਿੰਘ ਨਾਲ ਤੇ ਸੰਗਤਾਂ ਨਾਲ ਸਾਂਝੀ ਕੀਤੀ। ਦੁਬਾਰਾ ਫਿਰ ਵਾਪਸ ਮੁੜ ਕੇ ਉਹਨਾਂ ਦਾ ਆਉਣ ਜਾਣ ਲੱਗਿਆ ਰਹਿੰਦਾ ਸੀਗਾ। ਵਜ੍ਹਾ ਮੈਂ ਤੁਹਾਨੂੰ ਦੱਸ ਦਿੱਤੀ ਸੀ ਕਿੱਦਾਂ ਲੱਗਾ ਸੀ। ਸੋ ਇਹ ਜਿਹੜੀ ਤੁਸੀਂ ਤਿੰਨ ਸ਼ਹੀਦਾਂ ਦੀ ਗੱਲ ਕੀਤੀ, ਇਹ ਬਿਲਕੁਲ ਇੱਦਾਂ ਹੋਈ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਪਰ ਉੱਥੇ ਗੱਲ ਆ ਜਾਂਦੀ ਹੈ ਕਿ ਤੁਸੀਂ ਕਿਹਾ ਕਿ ਕੁਦਰਤ ਨੇ ਆਪਣਾ ਆਪ ਵਿਖਾਇਆ। ਕੁਦਰਤ ਤਾਂ ਕਿਸੇ ਨੂੰ ਬਖਸ਼ਦੀ ਨਹੀਂ, ਉਸਨੇ ਆਪਣਾ ਰੰਗ ਵਿਖਾਇਆ, ਇੱਕ ਗੈਬੀ ਹਨੇਰੀ ਝੁੱਲੀ। ਫਿਰ ਤੇ ਕਰਾਮਾਤ ਵਿਖਾਉਣ ਵਾਲੀ ਗੱਲ ਹੀ ਹੋ ਗਈ। ਫਿਰ ਤੇ ਗੁਰੂ ਸਾਹਿਬ ਜੀਂਦੇ ਜੀ ਵਿਖਾ ਸਕਦੇ ਸੀਗੇ। ਇਹ ਤਾਂ ਤੁਸੀਂ ਇੱਥੇ ਕਰਾਮਾਤ ਵਿਖਾਤੀ ਨਾ ਗੁਰੂ ਘਰ ਦੀ। ਇੱਦਾਂ ਨਹੀਂ ਸੀ ਹੋਇਆ। ਮੈਂ ਤੁਹਾਨੂੰ ਦੱਸ ਚੁੱਕਾ ਵੀ ਰੰਗਰੇਟਿਆਂ ਦਾ ਇਤਿਹਾਸ ਆਦਿ ਕਾਲ ਤੋਂ 1850, ਉਹਦੇ ਵਿੱਚ ਤੁਸੀਂ ਵੀ ਪੜ੍ਹ ਸਕਦੇ ਜੇ। ਤੇ ਇਸ ਦੇ ਨਾਲ ਹੀ ਇੱਕ ਹੋਰ ਵੀ ਇਤਿਹਾਸਕ ਕਿਤਾਬ ਆ, ਪੰਜਵਾਂ ਸਾਹਿਬਜ਼ਾਦਾ, ਉਹਦੇ ਵਿੱਚ ਵੀ ਬੜੀਆਂ ਬਰੀਕੀਆਂ ਦੇ ਨਾਲ ਇਸ ਵਿਸ਼ਾਲ ਇਤਿਹਾਸ ਨੂੰ ਉਕਰਿਆ ਗਿਆ ਹੈ। ਜਿਸ ਵਕਤ ਸ਼ਹੀਦੀ ਹੋਈ ਸੀ ਨਾ, ਸ਼ਹੀਦੀ ਤਾਂ ਅਟੱਲ ਸੀਗੀ, ਕਿਉਂਕਿ ਗੁਰੂ ਸਾਹਿਬ ਕੋਈ ਨਾ ਤੇ ਮੰਨਦੇ ਸੀਗੇ, ਨਾ ਉਹਨਾਂ ਦੀ ਕੋਈ ਇਹੋ ਜਿਹੀ ਮਨਸ਼ਾ ਹੀ ਸੀਗੀ। ਸੋ ਸ਼ਹੀਦੀ ਅਟੱਲ ਸੀਗੀ। ਸ਼ਹਾਦਤ ਹੁੰਦੀ ਆ ਤੇ ਵਿਉਂਤ ਇਹ ਹੁੰਦੀ ਹੈ ਕਿ ਗੁਰੂ ਸਾਹਿਬ ਦਾ ਸਰੀਰ ਅਤੇ ਸੀਸ ਦੀ ਬੇਅਦਬੀ ਆਪਾਂ ਨਹੀਂ ਹੋਣ ਦੇਣੀ। ਉਸ ਵਕਤ ਭਾਈ ਗੁਰਦਿੱਤਾ, ਭਾਈ ਊਦੇ, ਭਾਈ ਜੈਤਾ ਜੀ, ਭਾਈ ਜੈਤਾ ਜੀ ਦੇ ਤਾਇਆ ਭਾਈ ਆਗਿਆ ਰਾਮ ਜੀ ਤੇ ਪਿਤਾ ਸਦਾਨੰਦ ਜੀ, ਸਾਰੇ ਉੱਥੇ ਹੀ ਮੌਜੂਦ ਸਨ। ਵਿਉਂਤਬੰਦੀ ਕੀਤੀ ਗਈ ਸੀਗੀ ਮਸ਼ਵਰਾ ਖਵਾਜਾ ਅਬਦੁੱਲਾ ਦੇ ਨਾਲ ਚੱਲ ਰਿਹਾ ਸੀਗਾ, ਕੀਤਾ ਸੀਗਾ, ਸਾਰੀ ਵਿਉਂਤਬੰਦੀ ਸੀਗੀ, ਕਿਉਂਕਿ ਜ਼ੇਬੁਨਿਸਾ ਤੇ ਖਵਾਜਾ ਅਬਦੁੱਲਾ ਕੋਤਵਾਲ ਸਹਿਮਤ ਸੀਗੇ। ਸੋ ਫੈਸਲਾ ਇਹ ਹੋਇਆ ਕਿ ਭਾਈ ਸਦਾਨੰਦ ਜੀ ਨੇ ਕਿਹਾ ਕਿ ਮੇਰਾ ਸੀਸ ਕੱਟੋ, ਮੇਰਾ ਸੀਸ ਤੇ ਧੜ ਉੱਥੇ ਰੱਖੋ, ਉੱਥੇ ਲਿਜਾ ਸਕਦੇ ਆ, ਕਿਉਂਕਿ ਧੜ ਦੇ ਬਦਲੇ ਧੜ ਤੇ ਸੀਸ ਦੇ ਬਦਲੇ ਸੀਸ ਤੇ ਰੱਖਣਾ ਹੀ ਪਊਗਾ। ਦਿਨ ਚੜ੍ਹਨ ਤੋਂ ਪਹਿਲਾਂ ਆਪਾਂ ਉੱਥੇ ਘੱਟੋ ਘੱਟ ਫੌਜਾਂ ਨੂੰ ਦਿਸਦਾ ਰਵੇ। ਇਹ ਖਵਾਜਾ ਅਬਦੁੱਲਾ ਦਾ ਵੀ ਇਹੀ ਵਿਚਾਰ ਸੀਗਾ। ਤੇ ਖਵਾਜਾ ਅਬਦੁੱਲਾ ਦੀ ਮਦਦ ਦੇ ਨਾਲ ਹੀ ਸੀਸ ਤੇ ਧੜ ਚੁੱਕਿਆ ਗਿਆ ਸੀ ਤੇ ਬਾਬਾ ਸਦਾਨੰਦ ਜੀ ਦਾ ਸੀਸ ਤੇ ਧੜ ਉੱਥੇ ਰੱਖਿਆ ਗਿਆ ਸੀਗਾ। ਪਹਿਲਾਂ ਭਾਈ ਜੈਤਾ ਜੀ ਨੇ ਕਿਹਾ ਕਿ ਮੈਂ ਆਪਣੇ ਪਿਤਾ ਦਾ ਕਤਲ ਕਿਵੇਂ ਕਰ ਸਕਦਾ? ਉਹ ਕਹਿੰਦੇ ਵੀ ਤੁਸੀਂ ਮੇਰਾ ਸੀਸ ਕੱਟੋ ਤੇ ਮੇਰਾ, ਗੱਲ ਇੱਥੇ ਉਮਰ ਦੀ ਆ ਗਈ ਸੀ, ਉਮਰ ਦਾ ਤਕਾਜ਼ਾ ਵੀ ਵੇਖਿਆ ਗਿਆ। ਅਖੀਰ ਭਾਈ ਸਦਾਨੰਦ ਜੀ ਨੇ ਆਪਣੀ ਕਟਾਰ ਕੱਢੀ ਤੇ ਆਪਣੀ ਧੌਣ ਤੇ ਫੇਰ ਲਈ ਸੀ ਤੇ ਤੜਫਦੇ ਹੋਏ ਨੂੰ ਫਿਰ ਭਾਈ ਆਗਿਆ ਰਾਮ ਜੀ ਨੇ ਕਿਹਾ, ਤਾਇਆ ਆਗਿਆ ਰਾਮ ਜੀ ਨੇ ਕਿਹਾ ਕਿ ਬਾਬਾ ਜੈਤਾ ਜੀ ਨੂੰ ਕਿ ਪੁੱਤਰ, ਹੁਣ ਆਪਣੇ ਪਿਤਾ ਨੂੰ ਮੁਕਤੀ ਦੇ। ਤੇ ਭਾਈ ਜੈਤਾ ਜੀ ਨੇ ਆਪਣੇ ਹੱਥੀਂ ਆਪਣੇ ਪਿਤਾ ਦਾ ਸੀਸ ਕਲਮ ਕਰਕੇ ਸੀਸ ਤੇ ਧੜ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਦੇ ਨਾਲ ਉੱਥੇ ਰੱਖਿਆ ਸੀਗਾ ਤੇ ਚੁੱਕਿਆ ਸੀ। ਕਿੱਦਾਂ? ਕੋਤਵਾਲ ਖਵਾਜਾ ਅਬਦੁੱਲਾ ਨੇ ਕੁਝ ਸਮੇਂ ਵਾਸਤੇ ਜਿਹੜੇ ਪਹਿਰੇਦਾਰ ਸੀਗੇ, ਉਹਨਾਂ ਨੂੰ ਦੂਜੇ ਪਾਸੇ ਵੱਲ ਭੇਜ ਦਿੱਤਾ ਸੀਗਾ ਨਿਗਰਾਨੀ ਕਰਨ ਵਾਸਤੇ। ਇੰਨਾ ਕੁ ਸਮਾਂ ਮਿਲਿਆ ਸੀਗਾ ਕਿ ਸੀਸ ਤੇ ਧੜ ਚੁੱਕੇ ਜਾ ਸਕਦੇ ਸੀਗੇ। ਸੋ ਇਸ ਤਰ੍ਹਾਂ ਅਦਲਾ ਬਦਲੀ ਹੋਈ ਤੇ ਜਿਹੜਾ ਗੁਰੂ ਸਾਹਿਬ ਦਾ ਧੜ ਦਾ ਸੰਸਕਾਰ ਤੁਸੀਂ ਲੱਖੀ ਸ਼ਾਹ ਵਣਜਾਰਾ ਜੀ ਦੇ ਹੱਥੋਂ ਉਹਨਾਂ ਦੇ ਘਰੇ ਹੋਇਆ ਦੱਸ ਰਹੇ ਜੇ ਨਾ, ਉਹ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਬਾਬੇ ਕਲਿਆਣੇ ਦੀ ਧਰਮਸ਼ਾਲਾ, ਸੰਗੀਤ ਦੀ ਯੂਨੀਵਰਸਿਟੀ, ਉਹਦੇ ਇੱਕ ਕਮਰੇ ਦੇ ਵਿੱਚ ਕੀਤਾ ਗਿਆ ਸੀਗਾ। ਤੇ ਸੀਸ ਭਾਈ ਜੈਤਾ ਜੀ ਤੇ ਭਾਈ ਉਦੇ ਜੀ, ਉਹਨਾਂ ਦੇ ਨਾਲ ਉਹਨਾਂ ਦੀ ਰਖਵਾਲੀ ਕਰਦੇ ਹੋਏ ਲੈ ਕੇ ਆਏ ਸਨ, ਜਿਨ੍ਹਾਂ ਨੂੰ ਰਾਹ ਦੇ ਵਿੱਚੋਂ ਸ਼ਾਇਦ ਤਰਾਵੜੀ ਦੇ ਕੋਲੋਂ ਸ਼ਾਇਦ, ਮੈਨੂੰ ਵਿਸਰ ਗਿਆ, ਮਾਫ਼ ਕਰਨਾ, ਭਾਈ ਉਦੇ ਜੀ ਨੂੰ ਬਾਬਾ ਜੈਤਾ ਜੀ ਨੇ ਵਾਪਸ ਭੇਜ ਦਿੱਤਾ ਸੀ ਦਿੱਲੀ ਕਿ ਉੱਥੇ ਜਾ ਕੇ ਵੇਖੋ ਕੀ ਸਥਿਤੀ ਆ, ਕਿਉਂਕਿ ਪਤਾ ਸੀਗਾ ਹਕੂਮਤ ਬੜੀ ਜ਼ਾਲਮ ਆ। ਬਾਕੀ ਬਚੇ ਪਰਿਵਾਰ ਤੇ ਵੀ ਕਹਿਰ ਢਹਿਣ ਵਾਲਾ ਸੀਗਾ ਤੇ ਹੋਇਆ ਵੀ ਇੱਦਾਂ ਹੀ। ਸੋ ਗੁਰੂ ਸਾਹਿਬ ਦਾ ਸੀਸ ਜਦੋਂ ਬੜੀ ਜਦੋਜਹਿਦ ਦੇ ਨਾਲ ਲੈ ਕੇ ਆਏ ਸੀਗੇ, ਬਾਗਪਤ ਦੇ ਰਸਤੇ ਨੂੰ ਉੱਤੇ ਹੁੰਦੇ ਹੋਏ ਨਾ, ਯਮੁਨਾ ਪਾਰ ਕਰਕੇ ਤੇ ਬੜੀਆਂ ਔਖਿਆਈਆਂ ਝੱਲ ਕੇ, ਵਿਖੜੇ ਪੈਂਦੇ ਸੀ, ਪੈਦਲ ਜਿਹੜਾ ਸਫ਼ਰ ਸੀ ਇਹ ਤੈਅ ਕੀਤਾ ਸੀਗਾ।
ਬਹੁਤ ਥਾਵਾਂ ਤੇ ਪੜਾਅ ਵੀ ਕੀਤੇ ਸੀਗੇ। ਬਾਗਪਤ ਪੜਾਅ ਸੀਗਾ, ਪਾਣੀਪਤ ਪੜਾਅ ਸੀਗਾ, ਅੱਗੇ ਤਰਾਵੜੀ ਪੜਾਅ ਹੋਇਆ, ਸਢੌਰੇ ਵੀ ਸ਼ਾਇਦ ਪੜਾਅ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਗੁਰਦੁਆਰਾ ਨਾਭਾ ਸਾਹਿਬ ਜਿੱਥੇ ਸੁਸ਼ੋਭਿਤ ਆ ਜ਼ੀਰਕਪੁਰ ਦੇ ਕੋਲ, ਉੱਥੇ ਵੀ ਪੜਾਅ ਹੋਇਆ ਸੀਗਾ। ਇਹ ਮਤਲਬ ਬੜੀਆਂ ਥਾਵਾਂ ਤੇ ਪੜਾਅ ਕਰਦੇ, ਔਖਾਈਆਂ ਝੱਲਦੇ ਹੋਏ ਅੱਧ ਦੇ ਸਫ਼ਰ ਤੱਕ ਭਾਈ ਉਦੇ ਜੀ ਤੇ ਉਸ ਤੋਂ ਬਾਅਦ ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਆਪਣੇ ਕਲਾਵੇ ਵਿੱਚ ਲੈ ਕੇ ਬੜੀਆਂ ਮੁਸ਼ਕਲਾਂ, ਬੜੀਆਂ ਔਖਿਆਈਆਂ, ਭੁੱਖਾਂ ਤੇਹਾਂ ਝੱਲਦੇ ਹੋਏ ਗੁਰੂ ਸਾਹਿਬ ਤੱਕ ਪਹੁੰਚੇ ਸੀਗੇ। ਤੇ ਅੱਗੇ ਤੁਸੀਂ ਬਿਆਨ ਕੀਤਾ ਕਿ ਗੁਰੂ ਸਾਹਿਬ ਨੇ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਸੀ, ਬਿਲਕੁਲ ਇਦਾਂ ਹੀ ਕਿਹਾ ਸੀਗਾ। ਇੱਥੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਅਖੀਰ ਦੇ ਵਿੱਚ ਇਹ ਵੀ ਕਿਹਾ ਕਿ ਗੁਰੂ ਸਾਹਿਬ ਤੋਂ ਅੰਮ੍ਰਿਤ ਦੀ ਦਾਤ 1699 ਵਿੱਚ ਪ੍ਰਾਪਤ ਕਰਕੇ ਤੇ ਭਾਈ ਜੀਵਨ ਸਿੰਘ ਜੀ ਇੱਥੇ ਹੀ ਰਹਿ ਗਏ, ਅਨੰਦਪੁਰ ਸਾਹਿਬ ਹੀ ਰਹਿ ਗਏ। ਸੋ ਇੱਥੇ ਤੇ ਗੱਲ ਹੀ ਨਹੀਂ ਢੁੱਕਦੀ ਜਿੰਨੀਆਂ ਗੱਲਾਂ ਮੈਂ ਦੱਸ ਚੁੱਕਾ, ਕਿਉਂਕਿ ਗੁਰੂ ਸਾਹਿਬ ਦੇ ਬਚਪਨ ਦੇ ਸਾਥੀ ਕਹਿ ਸਕਦੇ ਹਾਂ, ਗੁਰੂ ਸਾਹਿਬ ਦੇ ਭਰਾ ਕਹਿ ਸਕਦੇ ਹਾਂ, ਪੁੱਤਰ ਕਹਿ ਸਕਦੇ ਹਾਂ। ਉਹ ਗੁਰੂ ਘਰ ਦੇ ਵਿੱਚ ਹੀ ਤੇ ਉਹਨਾਂ ਦਾ ਜਨਮ ਹੋਇਆ ਸੀ, ਪਾਲਣ ਪੋਸ਼ਣ ਹੋਇਆ, ਉੱਥੇ ਰਹਿ ਕੇ ਸਿਖਲਾਈ ਉਹਨਾਂ ਨੇ, ਹਥਿਆਰਾਂ ਦੀ ਸਿਖਲਾਈ, ਘੋੜਸਵਾਰੀ ਦੀ ਸਿਖਲਾਈ, ਸਾਰਾ ਕੁਝ ਉੱਥੇ ਹੀ ਸਿੱਖਿਆ। ਤੇ ਬਾਅਦ ਵਿੱਚ ਗੁਰੂ ਸਾਹਿਬ ਨੂੰ ਵੀ ਉਹਨਾਂ ਨੇ ਘੋੜਸਵਾਰੀ ਤੇ ਤਲਵਾਰਬਾਜ਼ੀ ਸਿਖਾਉਣ ਵਿੱਚ ਮਦਦ ਕੀਤੀ ਤੇ ਅੱਗੇ ਸਾਹਿਬਜ਼ਾਦਿਆਂ ਨੂੰ ਵੀ ਉਹ ਫਿਰ ਤਲਵਾਰਬਾਜ਼ੀ ਸਿਖਾਉਂਦੇ ਰਹੇ ਨੇ, ਘੋੜਸਵਾਰੀ ਸਿਖਾਉਂਦੇ ਰਹੇ ਨੇ। ਬਹੁਤ ਉੱਚ ਕੋਟੀ ਦੇ ਵਿਦਵਾਨ ਸਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਲੇਖਕ ਸਨ। ਸੋ ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਕੰਕਣ ਜੀ ਨੇ ਸਾਰਾ ਕੁਝ ਹੀ ਬਿਆਨ ਕੀਤਾ ਆ। ਅਸੀਂ ਉਹਨਾਂ ਦੀ, ਦਰਬਾਰੀ ਕਵੀ ਦੀ ਲਿਖਤ ਨੂੰ ਤਾਂ ਝੂਠ ਨਹੀਂ ਨਾ ਕਰ ਸਕਦੇ। ਸੋ ਇਹ ਜਿਹੜੀਆਂ ਤੁਸੀਂ ਗੱਲਾਂ ਇਹਦੇ ਵਿੱਚ ਲਿਖੀਆਂ ਨੇ, ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰਾ ਤੁਹਾਨੂੰ ਗਲਤ ਦਿਖਾਉਣ ਦਾ ਕੋਈ ਨਜ਼ਰੀਆ ਨਹੀਂ ਗਾ, ਤੁਹਾਡੇ ਪ੍ਰਤੀ ਕੋਈ ਗਲਤ ਭਾਵਨਾ ਨਹੀਂ ਗੀ। ਸਿਰਫ ਬੇਨਤੀ ਇਹ ਹੈ ਕਿ ਇਤਿਹਾਸ ਨੂੰ ਵਾਚੋ, ਜਾਂਚੋ ਤੇ ਜੋ ਸੱਚ ਆ ਉਹ ਸੰਗਤਾਂ ਦੇ ਵਿੱਚ ਪੇਸ਼ ਕਰਿਆ ਕਰੋ, ਕਿਉਂਕਿ ਤੁਹਾਡੀਆਂ ਪੋਸਟਾਂ ਬਹੁਤ ਵਾਇਰਲ ਹੁੰਦੀਆਂ ਨੇ। ਮੈਂ ਜਿਵੇਂ ਦੱਸ ਚੁੱਕਾ ਵੀ 8300 ਤੇ ਲਾਈਕ ਨੇ ਤੇ 475 ਕਮੈਂਟ ਨੇ ਇਸ ਪੋਸਟ ਦੇ ਉੱਤੇ, ਜੋ ਕਿ ਛੋਟੀ ਗੱਲ ਨਹੀਂ ਆ। ਸੋ ਇਹ ਇੰਨੀਆਂ ਸੰਗਤਾਂ ਨੇ ਵੇਖਿਆ ਤੇ ਪੜ੍ਹਿਆ ਆ, ਤੇ ਇਹਨਾਂ ਲੋਕਾਂ ਨੇ ਤੇ ਇਹਨਾਂ ਭੈਣ ਭਰਾਵਾਂ ਨੇ ਤੇ ਇਹੀ ਸੱਚ ਮੰਨ ਲੈਣਾ ਨਾ ਜੋ ਹੋਇਆ, ਕਿ ਸ਼ਾਇਦ ਬਾਬਾ ਜੀਵਨ ਸਿੰਘ ਜੀ ਅਚਾਨਕ ਬਾਬੇ ਬਕਾਲੇ ਆਏ, ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਉੱਥੇ ਰਹਿ ਗਏ, ਅਚਾਨਕ ਹੀ ਉਹ ਗੁਰੂ ਸਾਹਿਬ ਦਾ ਸ਼ੀਸ਼ ਲੈਣ ਚਲੇ ਗਏ। ਲੱਖੀ ਸ਼ਾਹ ਵਣਜਾਰੇ ਨਾਲ ਉਹਨਾਂ ਨੂੰ ਤੁਸੀਂ ਬਾਬਾ ਜੀ ਕਹਿ ਦਿੱਤਾ।
ਤੇ ਜਿਹੜੇ ਸਿੱਖ ਪੰਥ ਦੇ ਬਾਬਾ ਜੀ ਅਖਵਾਏ, ਉਹਨਾਂ ਨੂੰ ਤੁਸੀਂ ਚਲੋ, ਤੇ ਉਹਨਾਂ ਭੈਣ ਭਰਾਵਾਂ ਨੇ ਤੇ ਇਹੀ ਸੱਚ ਮੰਨ ਲੈਣਾ ਨਾ ਕਿ ਇੱਕ ਹਨੇਰੀ ਆਈ, ਕੁਦਰਤ ਨੇ ਆਪਣਾ ਰੰਗ ਵਿਖਾਇਆ, ਚਮਤਕਾਰ ਤੁਸੀਂ ਵਿਖਾਤਾ ਜੀ। ਜਿਹਨੂੰ ਚਮਤਕਾਰ ਨੂੰ ਗੁਰੂ ਸਾਹਿਬ ਨੇ ਨਕਾਰਿਆ ਸੀ, ਅਸੀਂ ਚਮਤਕਾਰ ਨਹੀਂ ਵਿਖਾਉਣਾ, ਇਹ ਅਕਾਲ ਪੁਰਖ ਦੇ ਖਿਲਾਫ ਹੈ, ਅਕਾਲ ਪੁਰਖ ਦੇ ਕੰਮ ਦੇ ਵਿੱਚ ਵਿਘਨ ਹੈ। ਸੋ ਮੇਰੀ ਬੇਨਤੀ ਆ ਕਿ ਇਤਿਹਾਸ ਨੂੰ ਜਾਂਚੋ। ਤੁਸੀਂ ਇੱਕ ਬੜੀ ਸੋਹਣੀ ਗੱਲ ਲਿਖੀ ਹੈ ਕਿ ਜਦੋਂ ਅਨੰਦਪੁਰ ਸਾਹਿਬ ਤੋਂ ਕੁਝ ਸਿੰਘ ਗੁਰੂ ਜੀ ਨੂੰ ਬਦਾਵਾ ਲਿਖ ਕੇ ਦੇ ਗਏ ਸੀ ਤੇ ਉਦੋਂ ਵੀ ਭਾਈ ਜੀਵਨ ਸਿੰਘ ਜੀ ਉੱਥੇ ਹੀ ਸੀਗੇ। ਇਹ ਵੀ ਸੱਚ ਹੈ ਕਿ ਬਦਾਵਾ ਲਿਖ ਲਿਖ ਕੇ ਜਿਹੜੇ ਭੱਜ ਗਏ ਸੀ ਸਿੰਘ ਬਹੁਤ ਬਹੁਤਾਤ ਦੇ ਵਿੱਚ। ਤੇ ਬਾਬਾ ਜੀਵਨ ਸਿੰਘ ਜੀ ਤੇ ਬਚਪਨ ਤੋਂ ਹੀ ਉੱਥੇ, ਜਨਮ ਹੀ ਇੱਥੇ ਹੀ ਹੋਇਆ ਸੀ, ਉਹਨਾਂ ਨੇ ਕਿੱਥੇ ਜਾਣਾ ਸੀਗਾ? ਉਹਨਾਂ ਨੇ ਤੇ ਉੱਥੇ ਹੀ ਰਹਿਣਾ ਸੀ ਨਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਹਮ ਰਾਖਤ ਪਾਤਸ਼ਾਹੀ ਦਾਅਵਾ ਵਾਲੇ ਭੈਣ ਜਾਂ ਭਰਾ, ਕਿ ਚੰਗਾ ਉਪਰਾਲਾ ਤੁਹਾਡਾ ਜੋ ਤੁਸੀਂ ਸਿੱਖ ਇਤਿਹਾਸ ਦਾ ਇੱਕ ਪਹਿਲੂ ਸੰਗਤਾਂ ਨਾਲ ਸਾਂਝਾ ਕੀਤਾ ਆ, ਪਰ ਇਤਿਹਾਸਕ ਤੱਥਾਂ ਤੋਂ ਕੋਹਾਂ ਦੂਰ ਸੀ ਇਹ ਤੁਹਾਡੀ ਪੋਸਟ। ਸੋ ਮੈਂ ਪੜ੍ਹੀ, ਮੈਨੂੰ ਪੜ੍ਹ ਕੇ ਲੱਗਾ ਕਿ ਸੰਗਤਾਂ ਦੇ ਨਾਲ ਤੇ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਜਾਣੀ ਚਾਹੀਦੀ ਆ। ਸੋ ਮੇਰੀ ਬੇਨਤੀ ਆ ਆਪ ਜੀ ਨੂੰ, ਭੈਣ ਜੀ ਜਾਂ ਭਰਾ ਜੀ, ਕਿ ਜ਼ਰੂਰ ਜਿਹੜਾ ਇਤਿਹਾਸ ਆ ਉਹ ਚੰਗਾ ਤੇ ਸੱਚਾ ਇਤਿਹਾਸ ਪੜ੍ਹੋ ਤੇ ਸੰਗਤ ਦੇ ਵਿੱਚ, ਕਿਉਂਕਿ ਇਤਿਹਾਸ ਸੁਣਾਉਣ ਲਈ, ਇਤਿਹਾਸ ਲਿਖਣ ਲਈ ਸੋਚ ਦਾ ਨਰੋਇਆ ਹੋਣਾ ਅਤਿ ਜ਼ਰੂਰੀ ਆ, ਰੋਸ਼ਨ ਦਿਮਾਗ ਹੋਣਾ ਅਤਿ ਜ਼ਰੂਰੀ ਆ। ਅਸੀਂ ਆਪ ਵੀ ਇਹ ਸੋਚ ਵਿਚਾਰ ਕਰ ਸਕਦੇ ਹਾਂ ਕਿ ਕੀ ਇਹ ਗੱਲਾਂ ਇੱਦਾਂ ਹੀ ਹੋਈਆਂ ਹੋਣਗੀਆਂ। ਬਹੁਤ ਗੱਲਾਂ ਨੇ, ਕਿਉਂਕਿ ਇਤਿਹਾਸ ਨੂੰ ਬੜਾ ਤੋੜਿਆ ਮਰੋੜਿਆ ਗਿਆ ਆ। ਬਹੁਤ ਜ਼ਿਆਦਾ ਕੋਝੀਆਂ ਚਾਲਾਂ ਚੱਲ ਚੱਲ ਕੇ ਭਾੜੇ ਦੇ ਲਿਖਾਰੀਆਂ ਨੇ ਮਜ਼੍ਹਬੀ ਸਿੱਖਾਂ ਦੇ ਇਤਿਹਾਸ ਨੂੰ ਬਹੁਤ ਇੰਨਾ ਗੰਧਲਾ ਕਰਕੇ ਵਿਖਾ ਛੱਡਿਆ, ਇੰਨਾ ਨੀਵਾਂ ਕਰਕੇ ਵਿਖਾ ਛੱਡਿਆ ਕਿ ਦਿਲ ਬਹੁਤ ਕਰਦਾ ਇਹੋ ਜਿਹੇ ਇਤਿਹਾਸਕਾਰਾਂ ਦੇ ਪ੍ਰਤੀ ਉਹ ਸ਼ਬਦ ਵਰਤਣ ਨੂੰ ਜਿਹੜੇ ਕਿ ਚੰਗੇ ਨਹੀਂ ਲੱਗਦੇ ਸਮਾਜ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਆਪਾਂ ਬੋਲਦੇ ਹੋਏ ਚੰਗੇ ਨਹੀਂ ਲੱਗਦੇ। ਸੋ ਮੇਰੀ ਬੇਨਤੀ ਆ, ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਕਿਸੇ ਚੰਗੇ ਵਿਦਵਾਨ ਤੋਂ ਸੁਣ ਕੇ ਫਿਰ ਹੀ ਸੋਸ਼ਲ ਮੀਡੀਆ 'ਤੇ ਆਪਾਂ ਪਾਈਏ ਤੇ ਬੜੀ ਚੰਗੀ ਗੱਲ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।